ਹਲਕਾ ਬੰਗਾ ਦੀ ਸਾਰੀ ਸਮੁੱਚੀ ਲੀਡਰਸ਼ਿਪ ਦੀ ਸਾਰੀ ਇਲੈਕਸ਼ਨ ਦੇ ਸੰਬੰਧਿਤ ਮੀਟਿੰਗ ਹੋਈ ਹੈ। ਜਿਵੇਂ ਪ੍ਰਧਾਨ ਸਾਹਿਬ ਨੇ ਦੱਸਿਆ ਹੈ ਕਿ ਅਸੀਂ ਪੂਰੀਆਂ ਤਿਆਰੀਆਂ ਕਰ ਲਈਆਂ ਨੇ ਔਰ 100% ਸਾਡੇ ਕੈਂਡੀਡੇਟ ਲੜਨ ਲਈ ਤਿਆਰ ਨੇ ਔਰ ਅਸੀਂ ਇਹ ਇਲੈਕਸ਼ਨ ਜਿੱਤਣਾ ਹੈ। ਕੁਛ ਸਾਡੀ ਪਾਰਟੀ 'ਚ ਰਹੇ ਹੋਏ ਲੋਕ, ਜਿਹੜੇ ਪਹਿਲਾਂ ਐਮਐਲਏ ਵੀ ਰਹੇ ਨੇ ਸੁੱਖੀ ਜੀ, ਉਹ ਜਦੋਂ ਪਾਰਟੀ ਛੱਡ ਕੇ ਚਲੇ ਗਏ ਤੇ ਲੋਕਾਂ ਦੇ ਵਿੱਚ ਭਰਮ ਫੈਲਾ ਰਹੇ ਨੇ ਕਿ ਮੈਂ ਅਗਲਾ ਇਲੈਕਸ਼ਨ ਅਕਾਲੀ ਦਲ ਤੋਂ ਲੜਨਾ। ਮੈਂ ਸਾਰੇ ਬੰਗੇ ਹਲਕੇ ਦੇ ਲੋਕਾਂ ਨੂੰ ਕਲੀਅਰ ਕਰ ਦਿੰਦਾ ਵੀ ਬਿਲਕੁਲ ਚਾਹੇ ਦੁਨੀਆ ਇੱਧਰ ਦੀ ਉੱਧਰ ਹੋ ਜਾਵੇ, ਸਾਡੇ ਕੈਂਡੀਡੇਟ ਸੁੱਖੀ ਜੀ ਨਹੀਂ ਹੋ ਸਕਦੇ। ਸਾਡਾ ਕੈਂਡੀਡੇਟ ਨਵਾਂ ਹੋਊਗਾ। ਬਹੁਤ ਜਲਦੀ ਅਸੀਂ ਹਲਕਾ ਇੰਚਾਰਜ ਇੱਥੇ ਸ਼੍ਰੋਮਣੀ ਅਕਾਲੀ ਦਲ ਦਾ ਲਾਵਾਂਗੇ ਤੇ ਉਹੀ ਸਾਡਾ ਅੱਗੇ ਨੂੰ ਕੈਂਡੀਡੇਟ ਹੋਊਗਾ। ਕੋਈ ਵੀ ਸਾਡੇ ਜੇ ਕੋਈ ਕੈਂਡੀਡੇਟ ਗਿਆ ਹੋਇਆ, ਸਰਪੰਚ, ਕੋਈ ਵੀ ਮੈਂਬਰ ਸਾਡਾ ਗਿਆ ਹੋਇਆ ਵਾਪਸ ਆਊਗਾ, ਤੁਹਾਨੂੰ ਪਿਛਲੀ ਲਾਈਨ 'ਚ ਜਾ ਕੇ ਖੜ੍ਹਨਾ ਪਊਗਾ। ਮੂਹਰਲੇ ਲਾਈਨ 'ਚ ਉਹੀ ਲੋਕ ਖੜ੍ਹਨਗੇ ਜਿਹੜੇ ਅੱਜ ਸ਼੍ਰੋਮਣੀ ਅਕਾਲੀ ਦਲ ਨਾਲ ਖੜ੍ਹੇ ਨੇ।
ਅੱਜ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ ਸੁਨੇਹਾ ਲੈ ਕੇ ਸ਼੍ਰੀ ਚੇਤਲੀ ਜੀ, ਜਿਹੜੇ ਸਾਡੇ ਪਾਰਟੀ ਦੇ ਕੋਰ ਕਮੇਟੀ ਮੈਂਬਰ ਨੇ, ਲੁਧਿਆਣੇ ਦੇ ਸਾਡੇ ਬਹੁਤ ਸ਼ਹਿਰ ਦੇ ਬਹੁਤ ਵੱਡੇ ਲੀਡਰ ਨੇ, ਉਹਨਾਂ ਨੂੰ ਸਾਡੇ ਵਿਚਕਾਰ ਪਾਰਟੀ ਦਾ ਸੁਨੇਹਾ ਦੇ ਕੇ ਉਹਨਾਂ ਨੇ ਘੱਲਿਆ ਔਰ ਸਾਰੇ ਵਰਕਰਾਂ ਦੇ ਨਾਲ, ਵਿਧਾਨ ਸਭਾ ਬੰਗਾ ਦੇ ਜ਼ਿੰਮੇਵਾਰ ਵਿਅਕਤੀਆਂ ਦੇ ਨਾਲ ਉਹਨਾਂ ਨੇ ਲੰਬੀ ਚਰਚਾ ਤੋਂ ਬਾਅਦ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਨੂੰ ਲੈ ਕੇ ਲੰਬੀ ਵਿਚਾਰ ਚਰਚਾ ਕੀਤੀ ਆ ਔਰ ਵਰਕਰਾਂ ਦੇ ਵਿੱਚ ਪੂਰਾ ਉਤਸ਼ਾਹ ਹੈ। ਵਰਕਰਾਂ ਨੇ ਇਹ ਭਰੋਸਾ ਦਿਵਾਇਆ ਕਿ ਪੂਰੀ ਤਨਦੇਹੀ ਦੇ ਨਾਲ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦੇ ਵਿੱਚ ਸਾਰੇ ਉਮੀਦਵਾਰ ਖੜ੍ਹੇ ਵੀ ਕਰਾਂਗੇ, ਜ਼ੋਰ ਲਾ ਕੇ ਜਿੱਤਾਂਗੇ ਵੀ। ਔਰ ਕਾਫੀ ਡਿਸਕਸ਼ਨ ਤੋਂ ਬਾਅਦ ਕਾਫੀ ਗੱਲ ਜਿਹੜੀ ਉਹ ਨੇੜੇ ਹੋ ਗਈ ਆ ਔਰ ਮੈਂ ਉਹਨਾਂ ਦਾ ਇਸ ਗੱਲ ਲਈ ਧੰਨਵਾਦ ਵੀ ਕਰਦਾ ਕਿ ਉਹ ਸਾਡੇ ਦਰਮਿਆਨ ਪਾਰਟੀ ਪ੍ਰਧਾਨ ਦਾ ਸੁਨੇਹਾ ਲੈ ਕੇ ਆਏ ਨੇ ਔਰ ਸਮੁੱਚੇ ਵਰਕਰ ਉਹਨਾਂ ਦੀ ਕਮਾਂਡ ਦੇ ਥੱਲੇ ਕੰਮ ਕਰਨ ਲਈ ਲਾਮਬੰਦ ਹੋ ਚੁੱਕੇ ਨੇ। ਅੱਜ ਸ਼ਾਮ ਤੱਕ ਅਸੀਂ ਕਾਫੀ ਕੰਮ ਜਿਹੜਾ ਆ ਕੈਂਡੀਡੇਟਸ ਦਾ ਨੇੜੇ ਕਰ ਲਾਂਗੇ। ਟੀਮਾਂ ਬਣਾ ਦਿੱਤੀਆਂ, ਹਰ ਜਗ੍ਹਾ ਡਿਊਟੀਆਂ ਲਗਾ ਦਿੱਤੀਆਂ ਔਰ ਚੇਤਲੀ ਸਾਹਿਬ 14 ਤਰੀਕ ਤੱਕ ਲਗਾਤਾਰ ਆਪਣਾ ਜਿਹੜਾ ਸਮਾਨ ਲੈ ਕੇ ਲੁਧਿਆਣਿਓਂ ਬੰਗੇ ਸ਼ਿਫਟ ਹੋ ਗਏ ਆ ਨਵੇਂ ਸ਼ਹਿਰ ਜ਼ਿਲ੍ਹੇ 'ਚ ਔਰ 14 ਤਰੀਕ ਤੱਕ ਇੱਥੇ ਹੀ ਰਹਿਣਗੇ, ਇਲੈਕਸ਼ਨ ਕਰਾ ਕੇ ਵਾਪਸ ਜਾਣਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।